ਪੰਜਾਬ 'ਚ ਬੀਤੇ ਕਈ ਸਾਲਾਂ ਤੋਂ ਲੋਕਾਂ ਵੱਲੋਂ ਪਤੰਗਾਂ ਲਈ ਵਰਤੀ ਜਾ ਰਹੀ ਚਾਈਨਾ ਡੋਰ ਮਨੁੱਖੀ ਜ਼ਿੰਦਗੀ ਅਤੇ ਪੰਛੀਆਂ ਲਈ ਬਹੁਤ ਜ਼ਿਆਦਾ ਘਾਤਕ ਸਿੱਧ ਹੋ ਰਹੀ ਹੈ ਤੇ ਪੰਜਾਬ 'ਚ ਇਸ ਡੋਰ ਕਾਰਨ ਅ, ਬਹੁਤ ਸਾਰੇ ਹਾਦਸੇ ਵੀ ਵਾਪਰ ਚੁੱਕੇ ਨੇ ਤੇ ਕਈ ਲੋਕਾਂ ਨੂੰ ਤਾਂ ਆਪਣੀ ਜਾਨ ਤੱਕ ਵੀ ਗਵਾਉਣੀ ਪੈ ਚੁੱਕੀ ਹੈ। ਤੇ ਜੇਕਰ ਕੁਦਰਤ ਭਾਵ ਪੰਛੀਆਂ ਦੀ ਗੱਲ ਕਰੀਏ ਤਾਂ ਪੰਛੀਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਇਸ ਮਾਰੂ ਡੋਰ ਕਾਰਨ ਹੋਇਆ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਦੋ ਟੁਕ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਕੋਈ ਵੀ ਵਿਅਕਤੀ ਚਾਈਨਾ ਡੋਰ ਵੇਚਦਾ, ਖਰੀਦਦਾ ਜਾਂ ਫਿਰ ਇਸ ਦੀ ਵਰਤੋਂ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਕਿਸੇ ਵੀ ਸੂਰਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਤੇ ਉਸ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅੱਜ ਹੁਸ਼ਿਆਰਪੁਰ 'ਚ ਪੁਲਿਸ ਦੀ ਟੀਮ ਵੱਲੋਂ ਵੱਡੇ ਅਫਸਰਾਂ ਦੀ ਨਿਗਰਾਨੀ 'ਚ ਪਤੰਗਾਂ ਵਾਲੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਤੇ ਚਾਈਨਾ ਡੋਰ ਨੂੰ ਲੈ ਕੇ ਦੁਕਾਨਦਾਰਾਂ ਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਗਿਆ। ਐਸਐਸਪੀ ਲਾਂਬਾ ਨੇ ਦੱਸਿਆ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਚਾਈਨਾ ਡੋਰ ਤੇ ਨਜ਼ਰ ਰੱਖਣ ਲਈ ਸਤਾਰਾਂ ਟੀਮਾਂ ਪੁਲਿਸ ਵੱਲੋਂ ਗਠਿਤ ਕੀਤੀਆਂ ਗਈਆਂ ਨੇ, ਜਿਸ ਵਿੱਚ ਸੀਆਈਏ ਸਟਾਫ ਅਤੇ ਸਪੈਸ਼ਲ ਬ੍ਰਾਂਚ ਨੂੰ ਵੀ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਹੁਸ਼ਿਆਰਪੁਰ ਪੁਲਿਸ ਡਰੋਨ ਦੀ ਮਦਦ ਨਾਲ ਵੀ ਲੋਕਾਂ ਤੇ ਨਜ਼ਰ ਰੱਖੇਗੀ ਤੇ ਚਾਈਨਾ ਡੋਰ ਦੀ ਬਿਲਕੁਲ ਵੀ ਵਰਤੋਂ ਨਹੀਂ ਹੋਣ ਦਿੱਤੀ ਜਾਵੇਗੀ। HoshiarpurNews ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਦੇਖੋ, ਬੜਾ ਇੰਪੋਰਟੈਂਟ ਮੁੱਦਾ ਹੈਗਾ ਜਿਹੜਾ ਚਾਈਨਾ ਡੋਰ ਦਾ ਹੈਗਾ। ਚਾਈਨਾ ਡੋਰ ਕਰਕੇ ਕਾਫੀ ਬੇਜ਼ੁਬਾਨ ਪੰਛੀਆਂ ਦੀ ਜਾਨ, ਜਾਨਵਰਾਂ ਦੀ ਜਾਨ, ਐਟ the same time ਜਿਹੜੇ ਖਾਸ ਤੌਰ ਤੇ ਟੂ ਵੀਲਰ ਤੇ ਜਿਹੜੇ ਟਰੈਵਲਰਸ ਇਨਸਾਨ ਮੂਵ ਕਰਦੇ ਹੈਗੇ, ਉਹਨਾਂ ਦੀ ਵੀ ਜਾਨ ਜਾਂਦੀ ਹੈਗੀ, ਕਿਉਂਕਿ ਉਹ ਉਹਦੇ ਕਰਕੇ ਜਿਹੜਾ ਹੈਗਾ ਕਾਫੀ ਤਿੱਖੀ ਹੁੰਦੀ ਹੈਗੀ ਤੇ ਕੱਟ ਕਾਫੀ ਸੀਰੀਅਸ ਲੱਗ ਜਾਂਦੇ ਹੈਗੇ। ਤੇ ਆਪਾਂ ਦੇਖਦੇ ਹਾਂ ਹਰ ਸਾਲ ਕਈ ਘਟਨਾਵਾਂ ਇਸ ਤਰੀਕੇ ਦੀਆਂ ਹੁੰਦੀਆਂ ਹੈਗੀਆਂ। ਇਸ ਕਰਕੇ ਚਾਈਨਾ ਡੋਰ ਨੂੰ ਵਰਤਣਾ, ਚਾਈਨਾ ਡੋਰ ਨੂੰ ਵੇਚਣਾ ਗੈਰ ਕਾਨੂੰਨੀ ਹੈਗਾ, ਕਾਨੂੰਨ ਦੀ ਨਜ਼ਰ 'ਚ ਇੱਕ ਜੁਰਮ ਹੈਗਾ। ਜੋ ਵੀ ਬੰਦਾ ਜਿਹੜਾ ਹੈਗਾ ਇਹਨੂੰ ਵੇਚੇਗਾ, ਖਰੀਦੇਗਾ, ਯੂਜ਼ ਕਰੇਗਾ, ਉਹਦੇ ਖਿਲਾਫ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਦੇ ਹੋਏ ਆਈ ਪੀ ਸੀ ਇੱਕ ਸੌ ਅਠਾਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਜਾਏਗਾ। ਤੇ ਐਟ the same time ਜਿੱਦਾਂ ਦੀ ਜਿਸ ਤਰੀਕੇ ਦਾ ਇਨਸੀਡੈਂਟ ਹੁੰਦਾ ਹੈਗਾ, ਜਿਸ ਤਰੀਕੇ ਦੀ ਰਿਕਵਰੀ ਹੁੰਦੀ ਹੈਗੀ, ਤੇ ਜੇਕਰ ਐਸਟੈਬਲਿਸ਼ ਹੋ ਜਾਂਦਾ ਹੈਗਾ ਕਿ ਕਿਸ ਕਿਸ ਬੰਦੇ ਦੀ ਡੋਰ ਕਰਕੇ ਕਿਸੇ ਬੰਦੇ ਦਾ ਐਕਸੀਡੈਂਟ ਹੋਇਆ, ਨੁਕਸਾਨ ਹੋਇਆ, ਤਾਂ ਉਸ 'ਤੇ ਉਹਨਾਂ ਧਾਰਾਵਾਂ ਦੇ ਤਹਿਤ ਵੀ ਕਾਰਵਾਈ ਕੀਤੀ ਜਾਏਗੀ। ਸਾਡੀ ਅਸੀਂ ਵੱਖਰੀ ਵੱਖਰੀ ਟੀਮਸ ਜਿਹੜੀ ਹੈਗੀ ਬਣਾਈ ਹੈਗੀ, ਅੱਜ ਤੋਂ ਸਾਡੀ ਟੀਮਾਂ ਕੰਮ ਉੱਤੇ ਲੱਗ ਜਾਣਗੀਆਂ। ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ, ਬਟ ਸਪੈਸ਼ਲੀ ਹੁਣ ਇੱਕ ਕੈਂਪੇਨ ਅਸੀਂ ਚਲਾ ਰਹੇ ਹਾਂ, ਜਿਹਦੇ ਵਿੱਚ ਹਰ ਪੁਲਿਸ ਸਟੇਸ਼ਨ ਦੇ ਤਹਿਤ ਅਸੀਂ ਇੱਕ ਟੀਮ ਬਣਾ ਕੇ ਟੋਟਲ ਪੂਰੇ ਜ਼ਿਲ੍ਹੇ 'ਚ ਪੰਦਰਾਂ ਟੀਮਾਂ ਤੇ ਇੱਕ ਟੀਮ ਸਪੈਸ਼ਲ ਬ੍ਰਾਂਚ ਦੀ ਤੇ ਇੱਕ ਸੀ ਆਈ ਏ ਦੀ, ਟੋਟਲ ਸਤਾਰਾਂ ਟੀਮਸ ਜਿਹੜੀ ਹੈਗੀ ਉਹ ਸਾਰੀ ਚਾਈਨਾ ਡੋਰ ਦੇ ਖਿਲਾਫ ਅਸੀਂ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਲੋਕਾਂ ਕੋਲ ਸਟਾਕ ਹੈਗਾ, ਕਿਹੜੇ ਲੋਕ ਵੇਚਦੇ ਹੈਗੇ ਆ। ਟੋਟਲੀ ਗੈਰ ਕਾਨੂੰਨੀ ਹੈਗਾ। ਐਟ the same time ਮਾਨਵਤਾ ਦੇ ਨਾਤੇ ਇੱਕ ਇਨਸਾਨੀ ਰੁਖ ਅਪਣਾਉਂਦੇ ਹੋਏ ਵੀ ਜਿਹੜੇ ਹੈਗੇ ਲੋਕਾਂ ਨੂੰ ਬੜਾ ਸੈਂਸੀਬਲ ਬਿਹੇਵ ਕਰਦੇ ਹੋਏ ਆਪਣੇ ਜੋਏ ਵਾਸਤੇ ਜਿਹੜਾ ਹੈਗਾ ਚਾਈਨਾ ਡੋਰ ਦੀ ਯੂਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਦਾ ਆਪ ਕਿਸੇ ਦਾ ਇੰਜੋਇਮੈਂਟ ਤੇ ਦੂਜੇ ਦਾ ਨੁਕਸਾਨ ਹੋ ਸਕਦਾ ਹੈਗਾ, ਤੇ ਇਸ ਤਰੀਕੇ ਦਾ ਕਦੇ ਵੀ ਜੋਏ ਨਹੀਂ ਕਰਨਾ ਚਾਹੀਦਾ ਜਿਹਦੇ ਕਰਕੇ ਕਿਸੇ ਦਾ ਨੁਕਸਾਨ ਜਾਂ ਜਾਨਲੇਵਾ ਕਿਸੇ ਵਾਸਤੇ ਹੋ ਸਕੇ। ਇਨਸਾਨੀਅਤ ਦੀ ਖਾਤਰ ਵੀ ਜਿਹੜਾ ਹੈਗਾ ਉਹ ਚੀਜ਼ ਨੂੰ ਅਵੋਇਡ ਕਰਨਾ ਚਾਹੀਦਾ।
ਸਰ, ਕਈ ਜ਼ਿਲ੍ਹਿਆਂ ਦੇ ਵਿੱਚ ਡਰੋਨ ਚਲਾਇਆ ਜਾ ਰਿਹਾ, ਤਾਂ ਹੁਸ਼ਿਆਰਪੁਰ ਦੇ ਵਿੱਚ ਕੋਈ ਇੱਦਾਂ ਦਾ ਐਫਰਟ ਕੀਤਾ ਜਾਵੇ?
ਸਰ, ਕੋਈ ਸਖਤ ਕਾਨੂੰਨ ਵੀ ਬਣਾਇਆ ਗਿਆ ਜੀ, ਕੋਈ ਤਿੰਨ ਸੌ ਸੱਤ?
ਦੇਖੋ, ਜਿਹੜੇ ਕਰਾਊਡਡ ਏਰੀਆਜ਼ ਹੈਗੇ, ਉੱਥੇ ਅਸੀਂ ਡਰੋਨ ਰਾਹੀਂ ਵੀ ਸਰਵੇਲੈਂਸ ਕਰਾਂਗੇ ਕਿ ਜਿਹੜੇ ਲੋਕ ਉੱਪਰ ਛੱਤਾਂ 'ਤੇ ਜਾਂ ਉੱਪਰ ਚੜ੍ਹ ਕੇ ਜਿਹੜੇ ਹੈਗੇ ਉਹ ਵਰਤੋਂ ਕਰ ਰਹੇ ਹੈਗੇ। ਉੱਥੇ ਡਰੋਨ ਰਾਹੀਂ ਸਾਨੂੰ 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 ਆਈਡੀਆ ਲੱਗ ਜਾਏਗਾ ਕਿ ਕਿੱਥੇ ਜ਼ਿਆਦਾ ਕਰਾਊਡਡ ਜਿਹੜਾ ਹੈਗਾ ਉਹ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਸਾਡੀ ਟੀਮ ਜਾ ਕੇ ਉੱਥੇ ਵੈਰੀਫਾਈ ਕਰ ਲੇਗੀ ਕਿ ਕਿਹੜੇ ਲੋਕ ਚਾਈਨਾ ਡੋਰ ਦੀ ਵਰਤੋਂ ਕਰ ਰਹੇ ਹੈਗੇ, ਕਿਹੜੇ ਨਹੀਂ ਕਰ ਰਹੇ ਹੈਗੇ। ਮੈਂ ਤੁਹਾਡੇ ਰਾਹੀਂ ਆਹ ਵੀ ਰਿਕੁਐਸਟ ਕਰਨਾ ਚਾਹੂੰਗਾ ਕਿ ਕੁਝ ਲੋਕ ਇੱਦਾਂ ਵੀ ਕਰਦੇ ਹੈਗੇ ਕਿ ਚਾਈਨਾ ਡੋਰ ਦੀ ਵਰਤੋਂ ਕਰਦੇ ਹੈਗੇ, ਜਦੋਂ ਪੁਲਿਸ ਟੀਮ ਆ ਰਹੀ ਹੁੰਦੀ ਫਿਰ ਇੱਕ ਛੱਤ ਤੋਂ ਦੂਜੀ ਛੱਤ, ਦੂਜੀ ਛੱਤ ਤੋਂ ਤੀਜੀ ਛੱਤ 'ਤੇ ਭੱਜਦੇ ਹੈਗੇ, ਉਹਦੇ ਕਰਕੇ ਵੀ ਉਹਨਾਂ ਦੇ ਐਕਸੀਡੈਂਟਸ ਹੋ ਸਕਦੇ ਹੈਗੇ। ਤੇ ਇਸ ਕਰਕੇ ਇਸ ਇਸ ਤਰੀਕੇ ਦਾ ਕੰਮ ਕਦੇ ਕਰਨਾ ਹੀ ਨਹੀਂ ਚਾਹੀਦਾ ਜਿਹਦੇ ਜਿਹਦੇ ਤੋਂ ਤੁਹਾਨੂੰ ਲੱਗੇ ਕਿ ਵੀ ਫਿਰ ਮੈਨੂੰ ਭੱਜਣਾ ਪਏਗਾ ਜਾਂ ਵਿਚ is illegal. ਤੇ ਰੈਸਪੋਂਸੀਬਲ ਸਿਟੀਜ਼ਨ ਬਣੀਏ ਤੇ ਚਾਈਨਾ ਡੋਰ ਦੀ ਵਰਤੋਂ ਨਾ ਕਰੋ ਤੇ ਆਪਣੀ ਤੇ ਬਾਕੀਆਂ ਲੋਕਾਂ ਦੀ ਸੁਰੱਖਿਆ ਦਾ ਧਿਆਨ ਰੱਖੋ।